ਸੋ ਆਪਾਂ ਡਟ ਕੇ ਲੱਗੀਏ, ਕੋਈ ਟੈਨਸ਼ਨ ਨਾ ਰੱਖੋ। ਅੱਗੇ ਹੋ ਕੇ ਤੁਹਾਡੀ ਲੜਾਈ ਲੜੂੰਗਾ, ਲੜਦਾ ਰਿਹਾ ਤੇ ਲੜਦਾ ਰਹੂੰਗਾ, ਨਾ ਡਰਿਆ ਨਾ। ਬਾਪੂ ਬਾਦਲ ਦਾ ਖੂਨ ਹੈ ਜਿਹਨੇ ਸੋਲਾਂ ਸਾਲ ਜੇਲ੍ਹ ਕੱਟੀਆਂ, ਤੁਹਾਡੇ ਤੁਹਾਡੇ ਬਜ਼ੁਰਗਾਂ ਦਾ ਖੂਨ ਹੈ ਜਿਹਨੇ ਪੰਥ ਵਾਸਤੇ, ਕੌਮ ਵਾਸਤੇ ਹਰ ਕੁਰਬਾਨੀ ਦਿੱਤੀ ਹੈ। ਇਸ ਪਾਰਟੀ ਨੂੰ ਕਿਹਾ ਜਾਂਦਾ ਸ਼੍ਰੋਮਣੀ ਅਕਾਲੀ ਦਲ, ਸ਼ਹੀਦਾਂ ਦੀ ਜਥੇਬੰਦੀ ਤੇ ਪੰਜਾਬ ਦੀ, ਪੰਜਾਬੀਆਂ ਦੀ, ਖਾਲਸਾ ਕੌਮ ਦੀ ਅਸਲੀ ਵਾਰਿਸ ਪਾਰਟੀ, ਜਿਸ ਪਾਰਟੀ ਦਾ ਜਨਮ ਪੰਜਾਬ ਦੀ ਲੜਾਈ ਲੜਨ ਵਾਸਤੇ ਹੋਇਆ ਸੀ, ਖਾਲਸਾ ਕੌਮ ਦੀ ਲੜਾਈ ਲੜਨ ਵਾਸਤੇ ਹੋਇਆ। ਆਓ ਆਪਣੀ ਪਾਰਟੀ ਨੂੰ ਹੁਣ ਇੰਨਾ ਤਗੜਾ ਕਰ ਦਈਏ ਕਿ ਆਹ ਸਾਲ ਦੇ ਅੰਦਰ ਅੰਦਰ ਜਿਵੇਂ ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ, ਬੀਜੇਪੀ ਵਾਲੀ ਤਾਂ ਹੋਣੀ ਹੋਣੀ ਸੀ, ਆ ਜਿਹੜੇ ਦੋ ਚਾਰ ਰਹਿ ਗਏ ਜਿਨ੍ਹਾਂ ਦਾ ਨਿਸ਼ਾਨਾ ਜਿੱਤਣਾ ਨਹੀਂ, ਉਹਨਾਂ ਦਾ ਨਿਸ਼ਾਨਾ ਹੈ ਅਕਾਲੀ ਦਲ ਨੂੰ ਹਰਾਉਣਾ ਹੈ।